ਯੂਟਿਊਬ ਦੇ ਮਾਧਿਅਮ ਰਾਹੀਂ ਮਾਝੇ ਵਾਲੇ ਅੰਮ੍ਰਿਤਸਰੀਆਂ ਦੀਆਂ ਵੀਡੀਓ ਵੇਖਣ ਵਾਲੇ ਆਪਣੇ ਸਾਰੇ ਹੀ ਸਬਸਕ੍ਰਾਈਬਰਾਂ ਦਾ ਤੇ ਸਾਰੇ ਹੀ ਵਿਊਜ਼ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਲੋਹੜੀ ਦਾ ਗੀਤ ਸੁਣਾਉਣ ਲੱਗੇ ਹਾਂ ਜੀ, ਤੇ ਨਾਲੇ ਐਡਵਾਂਸ ਦੇ ਵਿੱਚ ਹੀ ਲੋਹੜੀ ਦੀਆਂ ਲਓ ਵਧਾਈਆਂ ਜੀ। ਅਸੀਂ ਸਾਰੇ ਹੀ ਆਪਣੇ ਰੱਬ ਵਰਗੇ ਸਰੋਤਿਆਂ ਨੂੰ, ਆਪਣੇ ਸੱਜਣਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਪੋਤਰੇ ਪੋਤਰੀਆਂ ਤੇ ਦੋਹਤੇ ਦੋਹਤੀਆਂ, ਵੱਡਿਆਂ ਛੋਟਿਆਂ ਨੂੰ, ਸਭ ਨੂੰ ਲੋਹੜੀ ਦੀਆਂ ਐਡਵਾਂਸ ਦੇ ਵਿੱਚ ਵਧਾਈਆਂ ਦਿੰਦੇ ਹਾਂ ਜੀ। ਤੁਸੀਂ ਵੀ ਸਾਨੂੰ ਵਧਾਈਆਂ ਜ਼ਰੂਰ ਦਿਓ। ਅਸੀਂ ਲੋਹੜੀ ਦੀ ਵਧਾਈ ਦੀ ਉਡੀਕ ਦੇ ਵਿੱਚ ਆਂ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਨਾਲੇ ਇਹ ਗੀਤ ਸੁਣਿਓ ਤੇ ਨਾਲੇ ਵਧਾਈਆਂ ਦਿਓ। ਚਲੋ ਹੁਣ ਆਪਾਂ ਰਲ ਮਿਲ ਕੇ ਸਾਰੇ ਲੋਹੜੀ ਮਨਾਈਏ, ਲੋਹੜੀ ਦੇ ਗੀਤ ਗਾਈਏ ਤੇ ਨਾਲੇ ਇੱਕ ਦੂਜੇ ਨੂੰ ਵਧਾਈਆਂ ਦਈਏ ਜੀ। ਸੁਣੋ ਹੁਣ ਇਸ ਗੀਤ ਨੂੰ।
ਪਾਬੋ ਸੁਹਾਗਣ ਭਾਗਣ ਜਿੰਨੇ ਵੇਲ ਵਧਾਈ। ਪਾਬੋ ਸੁਹਾਗਣ ਭਾਗਣ ਜਿੰਨੇ ਵੇਲ ਵਧਾਈ। ਮੇਰੇ ਬਾਬਲ ਦੀ ਪੀੜ੍ਹੀ ਵਧਾਈ, ਤੂੰ ਜੁਗ ਜੁਗ ਜੀ ਪਾਬੋ ਜਿੰਨੇ ਪੀੜ੍ਹੀ ਵਧਾਈ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਵਿਹੜੇ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਪ ਦੇ ਵੀਰ ਘਰ ਪੁੱਤ ਜੰਮਿਆ, ਵੀਰਾ ਲੋਹੜੀਆਂ ਭੈਣਾਂ ਨੂੰ ਪਾਵੇ। ਵੀਰ ਘਰ ਪੁੱਤ ਜੰਮਿਆ, ਵੀਰਾ ਲੋਹੜੀਆਂ ਭੈਣਾਂ ਨੂੰ ਪਾਵੇ। ਲੋਹੜੀ ਸੱਥ ਦੇ ਵਿਚਾਲੇ ਬਲਦੀ, ਧੰਨ ਕੌਰ ਵੰਡੇ ਰਿਓੜੀਆਂ। ਲੋਹੜੀ ਸੱਥ ਦੇ ਵਿਚਾਲੇ ਬਲਦੀ, ਧੰਨ ਕੌਰ ਵੰਡੇ ਲੋਹੜੀਆਂ। ਚੁੱਕ ਕੇ ਭਤੀਜੇ ਨੂੰ ਨੀ ਮੈਂ ਵੰਡਦੀ ਫਿਰਾਂ ਗੁੜ ਰਿਓੜੀਆਂ। ਚੁੱਕ ਕੇ ਭਤੀਜੇ ਨੂੰ ਨੀ ਮੈਂ ਵੰਡਦੀ ਫਿਰਾਂ ਗੁੜ ਰਿਓੜੀਆਂ। ਚੁੱਕ ਕੇ ਭਤੀਜੇ ਨੂੰ, ਚੁੱਕ ਕੇ ਭਤੀਜੇ ਨੂੰ ਸਾਰੇ ਪਿੰਡ ਵਿੱਚ ਲੋਹੜੀ ਵੰਡ ਆਵਾਂ। ਚੁੱਕ ਕੇ ਭਤੀਜੇ ਨੂੰ ਸਾਰੇ ਪਿੰਡ ਵਿੱਚ ਲੋਹੜੀ ਵੰਡ ਆਵਾਂ। ਚੁੱਕ ਕੇ ਭਤੀਜੇ ਨੂੰ। ਤਿਲ ਸੁੱਟ ਵੱਡੀਏ ਭਰਜਾਈਏ, ਸੁੱਖ ਵਸੇ ਤੇਰੀ ਨਗਰੀ। ਤਿਲ ਸੁੱਟ ਵੱਡੀਏ ਭਰਜਾਈਏ, ਸੁੱਖ ਵਸੇ ਸਾਰੀ ਨਗਰੀ। ਤਿਲ ਸੁੱਟ ਵੱਡੀਏ ਭਰਜਾਈਏ, ਸੁੱਖ ਵਸੇ ਸਾਰੀ ਨਗਰੀ। ਤਿਲ ਸੁੱਟ ਵੱਡੀਏ ਭਰਜਾਈਏ, ਸੁੱਖ ਵਸੇ ਸਾਰੀ ਨਗਰੀ।